ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਪੌਦਿਆਂ ਵਿੱਚ ਪੋਸ਼ਣ, ਤੇ ਇਸ ਇਸ ਅਧਿਆਇ ਦੇ ਅੰਤ ਵਿੱਚ ਜੋ ਅਭਿਆਸ ਨੇ ਉਹਦਾ ਪੰਜਵਾਂ ਸਵਾਲ ਤੇ ਜਿਹਦੇ ਚਾਰ ਭਾਗ ਨੇ, ਉਹ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਤੇ ਮਗਰੋਂ ਦੀ ਸਵਾਲ ਦੇ ਚਾਰੋਂ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਸੱਤਵੀਂ ਜਮਾਤ ਦੀਆਂ ਤਿੰਨ ਪਲੇਲਿਸਟਾਂ ਹੋਰ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ਸੈਵਨਥ ਇੰਗਲਿਸ਼, ਤੇ ਇੱਕ ਮਿਲੇਗੀ ਸੱਤਵੀਂ ਗਣਿਤ, ਤੇ ਇੱਕ ਮਿਲੇਗੀ ਸੈਵਨਥ ਮੈਥ ਅੰਗਰੇਜ਼ੀ ਮੀਡੀਅਮ ਦੇ ਵਿੱਚ। ਸੋ ਤੁਸੀਂ ਆਪਣੀ ਅੰਗਰੇਜ਼ੀ ਦੀਆਂ ਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਕਰ ਸਕਦੇ ਹੋ। ਸੋ ਆਓ ਦੇਖੀਏ ਬੱਚੋ, ਪਹਿਲਾ ਭਾਗ ਹੈ, ਕਹਿੰਦੇ ਪੋਸ਼ਣ ਦੀ ਪਰਿਭਾਸ਼ਾ ਲਿਖੋ। ਕਿਸੇ ਜੀਵ ਦੁਆਰਾ ਦਾ ਜਵਾਬ ਹੈ, ਕਿਸੇ ਜੀਵ ਦੁਆਰਾ ਭੋਜਨ ਪ੍ਰਾਪਤ ਕਰਨਾ ਅਤੇ ਉਸ ਦੀ ਯੋਗ ਵਰਤੋਂ ਨੂੰ ਪੋਸ਼ਣ ਕਿਹਾ ਜਾਂਦਾ ਹੈ। ਵੈਸੇ ਤਾਂ ਇੱਕ ਲਾਈਨ ਵਿੱਚ ਹੀ ਬੱਚਿਓ ਜਵਾਬ ਖਤਮ ਹੋ ਜਾਂਦਾ ਹੈ, ਪਰ ਜੇ ਸਵਾਲ ਦੋ ਨੰਬਰ ਦਾ ਹੈ ਤੇ ਫਿਰ ਤੁਸੀਂ ਇਹ ਦੋ ਗੱਲਾਂ ਹੋਰ ਵੀ ਜੋੜ ਸਕਦੇ ਹੋ ਨਾਲ। ਪੋਸ਼ਣ ਦੋ ਪ੍ਰਕਾਰ ਦਾ ਹੁੰਦਾ ਹੈ। ਪਹਿਲਾ ਹੈ ਸਵੈ ਪੋਸ਼ੀ ਪੋਸ਼ਣ, ਇਹਨੂੰ ਕਿਹਾ ਜਾਂਦਾ ਆਟੋਟ੍ਰੋਫਿਕ ਨਿਊਟ੍ਰੀਸ਼ਨ, ਤੇ ਦੂਜਾ ਹੁੰਦਾ ਪਰਪੋਸ਼ੀ ਪੋਸ਼ਣ, ਇਹਨੂੰ ਕਿਹਾ ਜਾਂਦਾ ਹੈਟਰੋਟ੍ਰੋਫਿਕ ਨਿਊਟ੍ਰੀਸ਼ਨ। ਠੀਕ ਹੈ, ਇਹ ਵੀ ਗੱਲ ਨਾਲ, ਜੇ ਤੇ ਸਵਾਲ ਇੱਕ ਨੰਬਰ ਦਾ ਹੈ ਫਿਰ ਤੇ ਇੱਕੋ ਸੈਂਟੈਂਸ ਲਿਖੋ, ਇੱਕੋ ਵਾਕ ਲਿਖਣਾ ਹੈ, ਪਰ ਜੇ ਦੋ ਨੰਬਰ ਦਾ ਹੈ ਤੇ ਫਿਰ ਇਹ ਦੋ ਗੱਲਾਂ ਵੀ ਨਾਲ ਲਿਖ ਦੇਣੀਆਂ। ਠੀਕ ਹੈ, ਅਗਲਾ ਬੱਚੋ, ਪ੍ਰਕਾਸ਼ ਸੰਸਲੇਸ਼ਣ ਕੀ ਹੁੰਦੀ ਹੈ? ਪ੍ਰਕਾਸ਼ ਸੰਸਲੇਸ਼ਣ, ਜਿਹਨੂੰ ਅੰਗਰੇਜ਼ੀ 'ਚ ਕਿਹਾ ਜਾਂਦਾ ਫੋਟੋਸਿੰਥੇਸਿਸ, ਇਹੋ ਜਿਹੀ ਕਿਰਿਆ ਹੈ ਜਿਸ ਦੌਰਾਨ ਸੂਰਜੀ ਪ੍ਰਕਾਸ਼ ਊਰਜਾ, ਸੂਰਜੀ ਪ੍ਰਕਾਸ਼ ਊਰਜਾ ਭਾਵ ਸਨਲਾਈਟ, ਸੂਰਜ ਵੱਲੋਂ ਆਈ ਰੋਸ਼ਨੀ, ਅਤੇ ਕਲੋਰੋਫਿਲ, ਕਲੋਰੋਫਿਲ ਜਿਹੜਾ ਹਰਾ ਰੰਗ ਦਿੰਦਾ ਹੈ, ਜਿਹੜਾ ਬੂਟਿਆਂ 'ਚ ਹਰਾ ਰੰਗ ਹੁੰਦਾ ਕਲੋਰੋਫਿਲ ਕਰਕੇ ਹੁੰਦਾ ਹੈ, ਦੀ ਮੌਜੂਦਗੀ ਵਿੱਚ ਕਾਰਬਨ ਡਾਈਆਕਸਾਈਡ, ਜਿਹਨੂੰ ਸੀ ਓ ਟੂ ਲਿਖਿਆ ਜਾਂਦਾ ਹੈ ਰਸਾਇਣ ਦੀ ਭਾਸ਼ਾ ਵਿੱਚ, ਅਤੇ ਪਾਣੀ ਨੂੰ ਸਰਲ ਕਾਰਬੋਹਾਈਡਰੇਟ ਗਲੂਕੋਸ, ਗਲੂਕੋਸ ਕਾਰਬੋਹਾਈਡਰੇਟ ਦਾ ਇੱਕ ਰੂਪ ਹੈਗਾ, ਵਿੱਚ ਬਦਲਿਆ ਜਾਂਦਾ ਹੈ। ਠੀਕ ਹੈ, ਇਸ ਕਿਰਿਆ ਰਾਹੀਂ ਹਰੇ ਪੌਦੇ ਪ੍ਰਕਾਸ਼ ਊਰਜਾ ਨੂੰ ਰਸਾਇਣਿਕ ਊਰਜਾ ਵਿੱਚ ਤਬਦੀਲ ਕਰਦੇ ਹਨ। ਸੋ ਇਹ ਗੱਲ ਪੂਰੀ ਹੋ ਗਈ। ਤੇ ਬੱਚਿਓ, ਇਹ ਫਾਰਮੂਲੇ ਵਾਲਾ ਭਾਵੇਂ ਤੁਸੀਂ ਸਮੀਕਰਨ ਨਾ ਲਿਖੋ ਜੇ ਤੁਹਾਨੂੰ ਨਹੀਂ ਚੇਤਾ ਹੁੰਦਾ, ਪਰ ਇਹ ਜ਼ਰੂਰ ਲਿਖ ਦੇਵੋ, ਇਹ ਕਾਰਬਨ ਡਾਈਆਕਸਾਈਡ ਜਮਾ ਪਾਣੀ ਤੇ ਤੀਰ ਮਾਰ ਕੇ ਇਹ ਲਿਖਣਾ ਕਾਰਬਨ ਡਾਈਆਕਸਾਈਡ ਜਮਾ ਪਾਣੀ, ਤੀਰ ਮਾਰ ਕੇ, ਤੀਰ ਮਾਰ ਕੇ ਕੀ ਲਿਖਣਾ? ਉੱਪਰ ਲਿਖਣਾ ਹੈ ਸੂਰਜੀ ਪ੍ਰਕਾਸ਼ ਊਰਜਾ ਤੇ ਥੱਲੇ ਲਿਖਣਾ ਕਲੋਰੋਫਿਲ, ਕਿਉਂਕਿ ਦੋਨੋਂ ਚੀਜ਼ਾਂ ਜ਼ਰੂਰੀ ਨੇ। ਸੂਰਜੀ ਪ੍ਰਕਾਸ਼ ਊਰਜਾ ਤੇ ਕਲੋਰੋਫਿਲ ਦੀ ਮੌਜੂਦਗੀ ਦੇ ਵਿੱਚ ਕਾਰਬਨ ਡਾਈਆਕਸਾਈਡ ਅਤੇ ਪਾਣੀ ਕਿਹ 'ਚ ਬਦਲਦਾ ਹੈ? ਗਲੂਕੋਜ਼ ਅਤੇ ਆਕਸੀਜਨ ਦੇ ਵਿੱਚ। ਠੀਕ ਹੈ ਬੱਚਿਓ, ਸੋ ਇਹ ਪੂਰੀ ਸਮੁੱਚੀ ਜਿਹੜੀ ਗੱਲ ਹੈ, ਇਹ ਪ੍ਰਕਾਸ਼ ਸੰਸਲੇਸ਼ਣ ਦੀ ਸਾਰੀ ਤਸਵੀਰ ਨੂੰ ਇਹਦੇ ਵਿੱਚ ਪੂਰਾ ਜਵਾਬ ਜਿਹੜਾ ਤੁਹਾਡਾ ਤਿਆਰ ਹੋ ਗਿਆ। ਠੀਕ ਹੈ, ਅੱਗੇ ਚਲੀਏ।
ਤੀਜਾ ਤੇ ਚੌਥਾ, ਪ੍ਰਕਾਸ਼ ਸੰਸਲੇਸ਼ਣ ਲਈ ਲੋੜੀਂਦੀ ਸਮੱਗਰੀ ਦੇ ਨਾਂ ਲਿਖੋ। ਸੋ ਪ੍ਰਕਾਸ਼ ਸੰਸਲੇਸ਼ਣ ਲਈ ਲੋੜੀਂਦੀ ਸਮੱਗਰੀ ਇਸ ਤਰ੍ਹਾਂ ਹੈ। ਪਹਿਲਾ ਹੈ ਬੱਚਿਓ ਪਾਣੀ, ਉਹ ਧਰਤੀ ਵਿੱਚੋਂ ਲਿਆ ਜਾਂਦਾ ਹੈ। ਦੂਜਾ ਹੈ ਕਾਰਬਨ ਡਾਈਆਕਸਾਈਡ, ਉਹ ਹਵਾ ਵਿੱਚੋਂ ਲਈ ਜਾਂਦੀ ਹੈ। ਤੀਜਾ ਹੈ ਸੂਰਜੀ ਪ੍ਰਕਾਸ਼, ਜੋ ਸੂਰਜ ਤੋਂ ਮਿਲਦਾ ਹੈ, ਤੇ ਚੌਥਾ ਹੈ ਕਲੋਰੋਫਿਲ, ਜੋ ਕਿ ਬੂਟਿਆਂ ਵਿੱਚ ਪਹਿਲਾਂ ਹੀ ਹੁੰਦਾ ਹੈ, ਹਰੇ ਪੌਦਿਆਂ ਵਿੱਚ ਹੁੰਦਾ ਹੈ। ਠੀਕ ਹੈ, ਸੋ ਇਹ ਚਾਰ ਚੀਜ਼ਾਂ ਲੋੜੀਂਦੀਆਂ ਨੇ। ਠੀਕ ਹੈ, ਅਗਲਾ ਆ ਗਿਆ ਬੱਚੋ ਚੌਥਾ ਭਾਗ, ਕੀਟ ਆਹਾਰੀ ਪੌਦੇ ਕਿਹੜੇ ਹੁੰਦੇ ਹਨ? ਕੀਟ ਮੈਨੇ ਕੀੜਾ, ਆਹਾਰ ਮੈਨੇ ਭੋਜਨ, ਆਹਾਰੀ ਮੈਨੇ ਭੋਜਨ ਕਰਨ ਵਾਲਾ, ਕੀਟ ਆਹਾਰੀ ਮੈਨੇ ਕੀੜਿਆਂ ਦਾ ਭੋਜਨ ਕਰਨ ਵਾਲਾ। ਸੋ ਕੀਟ ਆਹਾਰੀ ਪੌਦੇ, ਕੀੜਿਆਂ ਦਾ ਭੋਜਨ ਕਰਨ ਵਾਲੇ ਪੌਦੇ ਕਿਹੜੇ ਹੁੰਦੇ ਹਨ? ਸੋ ਕੀੜਿਆਂ ਨੂੰ ਫੜਨ ਅਤੇ ਹਜ਼ਮ ਕਰਨ ਵਾਲੇ ਪੌਦਿਆਂ ਨੂੰ ਕੀਟ ਆਹਾਰੀ ਪੌਦੇ, ਅੰਗਰੇਜ਼ੀ 'ਚ ਕਹਿੰਦੇ ਨੇ ਇਨਸੈਕਟੀਵੋਰਸ ਪਲਾਂਟਸ ਕਿਹਾ ਜਾਂਦਾ ਹੈ। ਇਹ ਪੌਦੇ ਹਰੇ ਜਾਂ ਕਿਸੇ ਹੋਰ ਰੰਗ ਦੇ ਹੋ ਸਕਦੇ ਹਨ। ਫਿਰ ਇੱਕ ਉਦਾਹਰਨ ਦੇ ਲਓ ਨਾਲ, ਘੜਾ ਬੂਟੀ ਜਿਹਨੂੰ ਪਿਕਚਰ ਪਲਾਂਟ ਕਿਹਾ ਜਾਂਦਾ ਹੈ, ਇੱਕ ਕੀਟ ਆਹਾਰੀ ਪੌਦਾ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਤੁਹਾਡੇ ਇਸ ਅਭਿਆਸ ਦਾ ਪੰਜਵਾਂ ਸਵਾਲ, ਜਿਹਦੇ ਕਿ ਚਾਰ ਭਾਗ ਅਸੀਂ ਇਸ ਵੀਡੀਓ ਵਿੱਚ ਕੀਤੇ ਹਨ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।